ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ velvet ਦਾ ਸਟਾਲ ਸ਼ਾਲ ਤਿਆਰ ਕੀਤਾ ਹੈ, ਜਿਹੜਾ ਕਾਫੀ ਹੈਵੀ ਹੋਊਗਾ, ਬਹੁਤ ਸੋਹਣਾ ਹੋਊਗਾ। ਅਕਸਰ ਮਾਰਕੀਟ ਦੇ ਵਿੱਚ velvet ਦੇ ਸਟਾਲ ਜਿਹੜੇ ਉਹ ਮਿਲ ਜਾਂਦੇ ਨੇ, ਬਟ ਉਹਨਾਂ ਦੀ ਇੱਕ ਹੀ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਦੀ ਲੈਂਥ ਐਂਡ ਵੈਂਥ ਜਿਹੜੀ ਬਹੁਤ ਘੱਟ ਹੁੰਦੀ ਹੈ। ਜਿਵੇਂ ਕਿ ਜ਼ਿਆਦਾ ਏਜ ਦੀਆਂ ਹੋਣ ਕਿ ਜਿਨ ਕਈਆਂ ਦੀ ਲੈਂਥ ਜ਼ਿਆਦਾ, ਹਾਈਟ ਜ਼ਿਆਦਾ ਹੁੰਦੀ ਆ, ਤਾਂ ਛੋਟੇ ਛੋਟੇ ਸਟਾਲ ਲੈਣੇ ਚੰਗੇ ਨਹੀਂ ਲੱਗਦੇ, ਬਿਲਕੁਲ ਆਊਟ ਜਿਹੇ ਲੱਗਦੇ ਨੇ। ਤੇ ਉਹਨਾਂ ਨੂੰ ਹੁੰਦਾ ਕਿ ਜਿਵੇਂ ਢਾਈ ਮੀਟਰ ਦੇ ਦੁਪੱਟੇ ਹੁੰਦੇ ਨੇ ਫੁੱਲ ਹੈਵੀ, ਉਸੇ ਤਰ੍ਹਾਂ ਦੇ ਸਾਨੂੰ ਜਿਹੜੇ ਇਹ ਸ਼ਾਲ ਮਿਲ ਜਾਣ। ਤਾਂ ਇਹ ਆਪਾਂ ਖੁਦ ਤਿਆਰ ਕਰਦੇ ਹਾਂ, ਜਿਵੇਂ ਕਿ ਪਿਓਰ ਵਧੀਆ velvet ਨੂੰ ਯੂਜ਼ ਕੀਤਾ ਜਾਂਦਾ ਹੈ ਅਤੇ ਉਹਦੇ ਉੱਪਰ ਇਸ ਤਰ੍ਹਾਂ ਆਪਾਂ ਲੈਸ ਜਿਹੜੀ ਉਹ ਅਟੈਚ ਕੀਤੀ ਜਾਂਦੀ। ਲੈਸ ਜਿਹੜੀ ਹੋਊਗੀ ਸਾਰੀ ਵਰਕ ਵਾਲੀ ਹੋਊਗੀ, ਜਿਵੇਂ ਕਿ ਇਹਦੇ ਉੱਪਰ ਸੀਕੁਐਂਸ ਵਰਕ ਕੀਤਾ ਹੋਇਆ। ਕਲਰ ਮੈਚਿੰਗ ਤੁਸੀਂ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ, ਜਿਵੇਂ ਦਾ ਵੀ ਤੁਸੀਂ ਕਲਰ ਸਟਾਲ ਦਾ, ਸ਼ਾਲ ਦਾ ਲਓਗੇ ਫੈਬਰਿਕ, ਅਤੇ ਉਹਦੇ ਅਕੋਰਡਿੰਗ ਤੁਸੀਂ ਲੈਸ ਦਾ ਜਿਹੜਾ ਕਲਰ ਉਹ ਚੈੱਕ ਕਰਕੇ ਲਗਵਾ ਸਕਦੇ ਹੋ। ਨਾਲ ਆਪਾਂ ਇਹਨੂੰ ਮੋਤੀਆਂ ਵਾਲੀ ਲੈਸ, ਪਰਸ ਲੈਸ ਜਿਹੜੀ ਉਹ ਦਿੱਤੀ ਹੋਈ ਹੈ ਫਿਨਿਸ਼ਿੰਗ ਵਾਸਤੇ, ਅਤੇ ਬਹੁਤ ਹੀ ਜ਼ਿਆਦਾ ਦੇਖੋ ਖੁੱਲ੍ਹਾ ਡੁੱਲਾ ਬਣਿਆ ਹੈ। ਇਹ ਢਾਈ ਮੀਟਰ ਸਾਰਾ ਇਹਦਾ ਫੈਬਰਿਕ ਆਊਗਾ ਐਂਡ ਜਿਹੜੀ ਇਹਦੀ ਲੈਂਥ ਆ ਉਹ ਬਹੁਤ ਜ਼ਿਆਦਾ ਫੋਰਟੀ ਫਾਈਵ ਤੋਂ ਵੀ ਉੱਪਰ ਆਊਗੀ, ਕਿਉਂਕਿ ਇਹ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ। ਇਹਨਾਂ ਭੈਣ ਨੇ ਜਿਨ੍ਹਾਂ ਨੇ ਬਣਵਾਇਆ, ਉਹਨਾਂ ਦੀ ਹਾਈਟ ਛੇ ਫੁੱਟ ਸੀਗੇ, ਇਸ ਕਰਕੇ ਉਹਨਾਂ ਨੂੰ ਹਮੇਸ਼ਾ ਦੁਪੱਟੇ ਚਾਹੇ ਸਟਾਲ ਹੋਣ, ਸ਼ਾਲ ਹੋਣ, ਜਿਹੜੇ ਉਹ ਖੁੱਲ੍ਹੇ ਡੁੱਲੇ ਲਗਵਾਉਂਦੇ ਨੇ। ਤਾਂ ਤੁਸੀਂ ਇਹਦੇ ਅਕੋਰਡਿੰਗ ਜਿਹੜੇ ਇਸ ਤਰ੍ਹਾਂ ਦੇ ਸ਼ਾਲ ਜਿਹੜੇ ਉਹ ਤਿਆਰ ਕਰਵਾ ਸਕਦੇ ਹੋ। ਇੱਕ ਆਪਾਂ ਤੁਹਾਡੇ ਨਾਲ ਬਹੁਤ ਸੋਹਣਾ ਸੂਟ ਸ਼ੇਅਰ ਕਰਦੇ ਹਾਂ, ਬਹੁਤ ਗਰਮ ਸੂਟ, ਕਿਉਂਕਿ ਪਸ਼ਮੀਨਾ ਅਕਸਰ ਮਾਰਕੀਟ 'ਚ ਬਹੁਤ ਆਉਂਦਾ ਹੈ, ਬਹੁਤ ਤਰ੍ਹਾਂ ਦਾ ਰਾਮਟੈਕਸ ਹੋ ਗਿਆ ਜਾਂ ਹਰ ਤਰ੍ਹਾਂ ਦਾ ਪਸ਼ਮੀਨਾ ਹੁੰਦਾ। ਤਾਂ ਉਹਨਾਂ ਦੇ ਵਿੱਚ ਇੱਕ ਸਿੰਥੈਟਿਕ ਧਾਗਾ ਹੁੰਦਾ, ਜਿਹਦੇ ਕਰਕੇ ਸਾਰੇ ਉਹ ਪਸ਼ਮੀਨੇ ਨੂੰ ਵੇਅਰ ਨਹੀਂ ਕਰ ਸਕਦੇ। ਇਹ ਪਸ਼ਮੀਨਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਗਰਮ ਸੂਟ ਇਹਨੂੰ ਕਹਿ ਸਕਦੇ ਹੋ, ਪਿਓਰ ਗਰਮ ਸੂਟ ਹੁੰਦਾ, ਬਿਲਕੁਲ ਕਾਟਨ ਸੌਫਟ ਦੇ ਵਿੱਚ ਹੋਊਗਾ ਇਹ ਸਾਰਾ। ਇਹਦੇ ਤੇ ਕਸ਼ਮੀਰੀ ਵਰਕ ਕੀਤਾ ਗਿਆ। ਘੇਰਾ ਦੇਖੋ ਕਾਫੀ ਜ਼ਿਆਦਾ ਹੈਵੀ ਜਿਹੜਾ ਉਹ ਬਣਾਇਆ ਗਿਆ ਹੈ। ਪੰਜ ਮੀਟਰ ਆਲ ਓਵਰ ਇਹ ਸੂਟ ਹੋਊਗਾ ਤੇ ਸ਼ਾਈਨਿੰਗ ਵੀ ਦੇਖੋ ਬਹੁਤ ਸੋਹਣੀ ਹੈ, ਬਹੁਤ ਪਿਆਰਾ ਸੂਟ ਲੱਗ ਰਿਹਾ ਤੇ ਇਸ ਦਾ ਗਲਾ ਬਣਿਆ ਹੋਊਗਾ, ਠੀਕ ਹੈ। ਬਹੁਤ ਸੋਹਣਾ ਹੈਵੀ ਇਹਦੇ ਤੇ ਵਰਕ ਆ। ਓਨਲੀ ਫਰੰਟ ਤੇ ਹੀ ਵਰਕ ਆਊਗਾ, ਸਲੀਵਸ ਤੇ ਵਰਕ ਨਹੀਂ ਹੈਗਾ, ਨਾ ਪੌਂਚਿਆਂ ਤੇ ਵਰਕ ਹੈਗਾ, ਕਿਉਂਕਿ ਫਰੰਟ ਤੇ ਬਹੁਤ ਸੋਹਣਾ ਵਰਕ ਜਿਹੜਾ ਉਹ ਕੀਤਾ ਗਿਆ। ਇਹਦੇ ਨਾਲ ਸਟਾਲ ਹੋਊਗਾ ਸੇਮ ਫੈਬਰਿਕ ਦਾ ਤੇ ਇਹ ਤੁਸੀਂ ਲੈ ਸਕਦੇ ਹੋ ਜੀ, ਨੌ ਸੌ ਰੁਪਏ ਦਾ ਇਹ ਸੂਟ ਹੋਊਗਾ। ਤੁਸੀਂ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਇੱਕ ਹੀ ਕਲਰ ਇਸ ਟਾਈਮ ਅਵੇਲੇਬਲ ਆ, ਬਾਕੀ ਸਾਰੇ ਫਿਨਿਸ਼ ਹੋ ਗਿਆ ਜੀ ਸਟਾਕ। ਇਹ ਕਲਰ ਅਵੇਲੇਬਲ, ਬਟ ਜੇ ਤੁਸੀਂ ਰੈਡੀ ਕਰਾਉਣੇ ਹੋਣ ਤਾਂ ਤੁਸੀਂ ਹੋਰ ਵੀ ਸੀ ਕਲਰ ਤੋਂ ਇਹ ਲੈ ਸਕਦੇ ਹੋ। ਤੇ ਇਹਦੇ ਗਰਮ ਫੈਬਰਿਕ ਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ ਆਊਗੀ। ਇਹਨਾਂ ਫੈ ਇਹ ਗਰਮ ਫੈਬਰਿਕ ਦੇ ਉੱਪਰ ਕਦੇ ਵੀ ਬੁਰ ਨਹੀਂ ਆਉਂਦੀ ਤੇ ਬਹੁਤ ਜ਼ਿਆਦਾ ਸੌਫਟ ਹੁੰਦਾ।